ਲਾਈ ਹੋਇਆ ਸੀ ਬਹੁਤ ਹੀ ਮਨਪੜੀਕਰਕ ਕਸੂਰੀ ਜਿਹੜੀ ਜਿਸ ਤੋਂ ਪਤਾ ਲੱਗਿਆ ਅ ਪੁਗਾੜਾ ਦੇ ਵਿੱਚ ਜੋਤੀ ਹਵਾ ਨਾਮ ਦਾ ਇੱਕ ਜਿਹੜਾ ਟਾਪਾ ਚੱਲਦਾ ਸੀ ਦੀ ਬੇਸਮੈਂਟ ਦੇ ਵਿੱਚ ਕਾਫੀ ਵੱਡੀ ਯਾਤਰਾ ਦੇ ਵਿੱਚ ਜਿਹੜਾ ਬਹੁਤ ਉਸ ਅ ਬੇਸ ਆਫ ਇਨਫੋਰਮੇਸ਼ਨ ਅ ਇਹਦੇ ਸੰਬੰਧੀ ਇਮੀਡੀਏਟਲੀ ਐਫ ਆਰ ਨੰਬਰ ਲਿਖੋ ਚਾਲੀ ਅ ਦੀ ਇੰਤਰਾ ਗੁਮਿਆ ਬੀ ਐਨ ਇਸ ਇਹਦੀ ਪੁਰਾਣੀ ਆਈਫਸ ਦੇ ਵਿੱਚ 259A 432 ਸੀ ਆਲ ਨਾਲ ਹੀ ਪ੍ਰੀਵੈਂਸ਼ਨ ਆਫ ਟੂਰਲਿਟੀ ਐਕਟ ਦੇ ਅਨੁਸਾਰ ਦਰਰੀ ਹਿੰਦਸਟਾਨੀ ਵਿੱਚ ਬਹੁਤ ਹੀ 70 ਆਧੇ ਵਿੱਚ ਇਹ ਪਿਆ ਇਸਟਰੂਕਟੁਰ ਤੁਰੰਤ ਟੀਮ ਨੇ ਢੀਮਾ ਬਣਾ ਦਿੱਤੀ ਹੈ ਗਈਆਂ ਆਲਸੋ ਕੁਝ ਫੁਟੇਜ ਟੈਕਨੀਕਲ ਇਨਫੋਰਮ ਹਿਊਮਨ ਸਾਰਾ ਕੁਝ ਗੈਦਰ ਕਰਦੇ ਹੋਏ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਦੇ ਨਾਲ ਵਰਤਮਾਨ ਦਿਨਾਂ ਨੂੰ ਮਲਟੀਪਲ ਜਿਹੜੇ ਹੈਗੇ ਲੋਕ ਅਰੈਸਟ ਕੀਤੇ ਹੈ ਹੁਣ ਤੱਕ ਜਿਹੜੀ ਇਸ ਐਫ ਆਈ ਆਰ ਦੇ ਵਿੱਚ ਪੁਰਾਣੇ ਤੱਕ 11 ਲੋਕ ਜਿਹੜੇ ਅਰੈਸਟ ਕੀਤੇ ਹਨ ਇਹਨਾਂ ਦੇ ਵਿੱਚ ਜਿਹੜੇ ਦੋ ਮਾਸਟਰਮਾਈਂਡ ਸੀ ਜਿਹੜਾ ਕੀ ਪਗਵਾੜੇ ਤੋਂ ਇੱਕ ਵਿਜੇ ਕੁਮਾਰ ਦਾ ਨਾਮ ਲਾਣਾ ਹੈ ਜਿਹੜਾ ਕਿਸਾਨ ਦਾ ਪਗਵਾੜੇ ਦਾਣ ਵਾਲਾ ਹੈ ਉਹਨੂੰ ਜਿਹੜਾ ਕੀ ਹੈ ਪਗਵਾੜੇ ਦੇ ਲਿਮਟ ਤੋਂ ਬਾਅਦ ਕਥਾਨਪੁਰ ਤੋਂ ਅਰੈਸਟ ਕੀਤਾ ਗਿਆ ਬਹੁਤ ਹੀ ਮਿਹਰਤ ਕੀਤੀ ਗਈ ਕਿ ਦਿੱਲੀ ਹਲਾ ਦਾ ਜਸਟਰ ਹੈ ਉਹਨੂੰ ਯੂਪੀ ਤੋਂ ਅਰੈਸਟ ਕੀਤਾ ਗਿਆ ਜਿਸ ਦਾ ਨਾਮ ਸੀ ਤਾਂ ਜਿਹਦੇ ਖਿਲਾਫ ਪਹਿਲਾਂ ਵੀ 5 6 ਪਰਚੇ ਜਿਹੜੇ ਹੈਗੇ ਹਾਊਸ ਵਾਰਡ ਰਾਜ ਤੇ ਦੀ ਨਿਬਸਨ ਸੀ ਤੇ ਉਹਨਾਂ ਦੇ ਬਾਰੇ ਵੀ ਗੱਲ ਕੀਤੀ ਸੀ ਤੇ ਇਸ ਸਬੰਧ ਦੇ ਵਿੱਚ ਜਿਹੜੀ ਜਿਹੜਾ ਗਊਵਾਸ ਮਿਲਿਆ ਜੁੱਤਾ ਉਹ ਕਰਦ ਰਿਹਾ ਜਿਹੜਾ ਕਮਿਸ਼ਨ ਨੇ ਜਿਹੜੇ ਬੋਰਡ ਪ੍ਰਾਪਨਾਵਾਂ ਨਾਲ ਜੁੜੀਆਂ ਹੋਈਆਂ ਸੀ ਨਾ ਤੇ ਨਾਲ ਹੋ ਕੇ ਅਸੀਂ ਪ੍ਰੋਪਰ ਰੀਚੁਅਲਸ ਦੇ ਨਾਲ ਜਿਹੜਾ ਉਹ ਇਸ ਤੋਂ ਬਿਓਨ ਜਿਹੜੀ ਇਨਵੈਸਟੀਗੇਸ਼ਨ ਹੈ ਅਜੇ ਵੀ ਚੱਲ ਰਹੀ ਹੈ ਜਿਹੜੇ ਰਿੰਦੇ ਉਤਰਨ ਦੇ ਜਿਨ੍ਹਾਂ ਦਾ ਵੀ ਰੋਲ ਪਾਇਆ ਜਾਂਦਾ ਹੈ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਮਤਲਬ ਗ੍ਰਿਫਤਾਰ ਕਰਕੇ ਇਸਲਾਫਾਨੇ ਉੱਚੇ ਕੀਤਾ ਜਾਏਗਾ ਨਾਲ ਹੀ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕੀਤੀ ਜਾ ਰਹੀ ਹੈ ਰੇਟ ਬੈਂਕ ਮੈਨੇਜਰ ਨੂੰ ਅ ਅਯੂਨ ਨੂੰ ਲੈਟਰ ਜੁਕਤੀਆਂ ਗਈਆਂ ਨੇ ਜਿਹੜਾ ਟਾਬਾ ਹੈ ਉਹ ਮਾਲਕ ਕਾਰਪੋਰੇਸ਼ਨ ਕਮਿਸ਼ਨਰ ਦੇ ਰਿਪੋਰਟ ਅਨੁਸਾਰ ਉਹ ਸਹੀ ਕਦਮ ਚੁੱਕਿਆ ਗਿਆ ਹੋਵੇਗਾ ਤੇ ਇਸ ਗੰਦੇ ਵਿੱਚ ਉਹੀ ਹੀ ਜਿਹੜੀ ਢਿੱਲ ਹੈ ਕਿ ਸਸ਼ਕਤ ਨੂੰ ਨਹੀਂ ਕੀਤੇ ਜਾਵੇਗੀ ਔਰ ਬਹੁਤ ਹੀ ਇਹ ਜੋ ਬਹੁਤ ਅੱਛਾ ਕੰਮ ਕੀਤਾ ਗਿਆ ਹੈਗਾ ਪੂਰਾ ਨੈਟਵਰਕ ਬੱਸ ਕੀਤਾ ਗਿਆ 11 ਬੰਦੇ ਦੀ ਅਰੈਸਟ ਦੇ ਨਾਲ ਤੇ ਅੱਗੇ ਜਿਹਦਾ ਵੀ ਕੋਈ ਰੋਲ ਪਾਇਆ ਜਾਏਗਾ ਉਸ ਤੇ ਪੂਰੀ ਸਖਤਤਾ ਨਾਲ ਐਕਸ਼ਨ ਲੈ ਕੇ ਉਹਨਾਂ ਨੂੰ ਅਰੈਸਟ ਕੀਤਾ ਜਾਏਗਾ